ਸਾਇਰਸ ਪੁੱਤ, ਮੇਰੀ ਗੱਲ ਸੁਣ ਹਾਂ, ਇੱਥੇ ਆ ਮੇਰੇ ਲਾਗੇ।
ਆਇਆ ਦਾਦੀ, ਮੈਂ ਆਇਆ।
ਕਿੱਥੇ ਚੱਲਿਆ ਤੂੰ?
ਮੈਂ ਸ਼ਹਿਰ ਚੱਲਾਂ, ਮਾੜਾ ਕੰਮ ਈ ਮੈਨੂੰ।
ਹਾਂ, ਫਿਰ ਇੱਕ ਮੇਰੀ ਆਪਣੀ ਭੂਆ ਨਾਲ ਗੱਲ ਕਰਾ ਜਾ ਮੇਰਾ ਪੁੱਤ।
ਭੂਆ ਨਾਲ ਗੱਲ ਕਰਨੀ ਆ?
ਕਰਨੀ ਆ ਪੁੱਤ ਮੈਂ ਗੱਲ, ਮੈਂ ਬੜੀ ਤੰਗ ਵਾਂ।
ਚਲੋ ਮੈਂ ਕਰਾ ਦਿੰਦਾ ਗੱਲ।
ਹਾਂ, ਕੋਈ ਕਰਾ ਜਾ, ਮੈਂ ਉਹਦੇ ਨਾਲ ਕੋਈ ਗੱਲ ਕਰਨੀ ਆ।
ਆ ਲਓ, ਕਰ ਲਓ ਗੱਲ।
ਹੈਲੋ। ਹੈਲੋ ਪੁੱਤ, ਕੀ ਹਾਲ ਆ ਤੇਰਾ? ਅੱਛਾ, ਚੰਗਾ ਵਾ ਤੇ ਪਰ ਮੇਰੀ ਗੱਲ ਇੱਕ ਸੁਣ, ਵੀ ਮੈਨੂੰ ਬੜਾ ਇਹ ਕੁੜੀ ਨੇ ਤੰਗ ਕੀਤਾ ਈ ਓ। ਤੇ ਤੂੰ ਆਣ ਕੇ ਤੇ ਮੇਰੀ ਧੀ ਮੇਰੀ ਗੱਲ ਸੁਣ ਲੈ ਆਣ ਕੇ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਆ। ਇਹਨੇ ਮੈਨੂੰ ਬਹੁਤ ਪਰੇਸ਼ਾਨ ਕੀਤਾ, ਕਦੀ ਪੋਚੇ ਲਾ, ਕਦੀ ਆਹ ਕਰ, ਕਦੀ ਆਹ ਕਰ। ਮੇਰੇ ਕੋਲ ਹੁਣ ਪੁੱਤ ਕੰਮ ਨਹੀਂ ਗਾ ਹੁੰਦਾ ਜਿੰਨਾ ਇਹ ਕਰਾਉਂਦੀ ਆ। ਤੇ ਤੂੰ ਆਣ ਕੇ ਨਾ ਤੇ ਆਪੇ ਮੇਰੀ ਧੀ ਜਿੱਦਾਂ ਕਰਨੀ ਕਰ ਲਾ, ਜਾਂ ਮੈਨੂੰ ਲੈ ਜਾ ਆਣ ਕੇ ਇੱਥੋਂ। ਇੱਥੇ ਮੇਰੀ ਨਹੀਂ ਏਦਾਂ ਗੱਲ ਬਣਨੀ, ਮੈਂ ਤਾਂ ਅੱਗੇ ਬਿਮਾਰ ਬੜੀ ਆਂ। ਦਵਾਈਆਂ ਖਾ ਖਾ ਮੈਂ ਟਾਈਮ ਕੱਢਣ ਡਈ ਆਂ, ਦਿਲ ਨੂੰ ਮੇਰੇ ਨੂੰ ਘਬਰਾਹਟ ਪੈਂਦੀ ਆ, ਕੰਮ ਮੈਂ ਕਿੱਦਾਂ ਕਰਾਂ? ਉਹ ਅਗਲੀ ਆਂਹਦੀ ਆ ਵੀ ਤੂੰ ਰੋਟੀਆਂ ਖਾ ਲੈਨੀ ਆ, ਸਭ ਕੁਝ ਕਰ ਲੈਨੀ ਆ ਤੇ ਤੇਰੇ ਕੋਲ ਕੰਮ ਨਹੀਂ ਹੁੰਦਾ। ਹੁਣ ਤੂੰ ਦੱਸ ਕਿੱਦਾਂ ਕਰਾਂ? ਤੂੰ ਆ। ਚੰਗਾ, ਆਉਣ ਲੱਗੀ ਆ? ਆ ਜਾ ਫਿਰ ਮੇਰੀ ਧੀ, ਛੇਤੀ ਆ ਜਾ। ਆ ਜਾ। ਚੰਗਾ।
ਉਹ ਤੁਸੀਂ ਦਾਦੀ ਪਹਿਲਾਂ ਸਾਡੇ ਨਾਲ ਤੇ ਗੱਲ ਕਰ ਲੈਣੀ ਸੀ ਮਾੜੀ ਮੋਟੀ ਕੋਈ।
ਪੁੱਤ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਤੁਹਾਨੂੰ ਦੱਸਦੀ ਨਹੀਂ ਡਰਦੀ। ਐਵੇਂ ਤੁਸੀਂ ਆਪਣੀ ਮਾਂ ਨੂੰ ਗੱਲ ਕਰੋਗੇ, ਗੁੱਸੇ ਹੋਵੋਗੇ, ਫੇਰ ਕਪੱਤ ਪਏਗਾ। ਤੇ ਮੈਂ ਉਦਾਂ ਆਪਣੇ ਆਪ 'ਚ ਬੜੀ ਔਖੀ ਆਂ ਤੇ ਮੈਂ ਦੱਸਦੀ ਨਹੀਂ ਕਿਸੇ ਨੂੰ। ਮੈਂ ਬੜਾ ਔਖਾ ਟਾਈਮ ਪੁੱਤ ਕੱਢਣ ਡਈ ਆਂ।
ਆਹੋ ਚਲੋ, ਮੈਂ ਵੀ ਇਹ ਸੋਚਣ ਡਿਆ, ਚਲੋ ਆ ਲੈਣ ਦੇ ਭੂਆ ਜੀ ਨੂੰ, ਫਿਰ ਬਹਿ ਗੱਲ ਕਰ ਲੈਣੀ ਜਿਹੜੀ ਕਰਨੀ।
ਤਾਂ ਹੀ ਮੈਂ ਫੋਨ ਉਹਨੂੰ ਕਰਾਇਆ ਤੇਰੇ ਕੋਲੋਂ ਵੀ ਚੱਲ ਉਹ ਆਏਗੀ ਤੇ ਫਿਰ ਜਿੱਦਾਂ ਪੁੱਤ ਕਰਨੀ ਹੋਊ ਕਰ ਲਿਓ।
ਆਹੋ ਚਲੋ ਕੋਈ ਗੱਲ ਨਹੀਂ। ਆਹੋ। ਆਉਂਦੇ ਆ ਤੇ ਫਿਰ ਕਰ ਲੈਂਦੇ ਆ ਗੱਲ।
ਹਾਂ, ਚਲੋ ਠੀਕ।
ਤੁਸੀਂ ਫਿਰ ਲੰਮੇ ਪਓ, ਮੈਂ ਸ਼ਹਿਰੋਂ ਹੋ ਆਵਾਂ ਚਿਰ।
ਚੰਗਾ ਹੋਇਆ ਮੇਰਾ ਪੁੱਤ, ਓਨੇ ਚਿਰ ਨੂੰ ਤੇਰੀ ਭੂਆ ਨੇ ਆ ਜਾਣਾ।
ਹਾਂਜੀ ਹਾਂਜੀ, ਠੀਕ ਜੇ।
ਠੀਕ ਆ, ਚੰਗਾ।
ਓਕੇ।
ਬਾਹਰ ਕੌਣ ਆਇਆ ਵਾ? ਗੇਟ ਲੱਗਦਾ ਖੁੱਲ੍ਹਾ ਸੀਗਾ। ਹਾਏ ਮੈਂ ਮਰ ਜਾਂ, ਇਹ ਕਿੱਧਰ ਆ ਗਈ ਇਸ ਵਕਤ ਹੀ, ਹੈਂ? ਨਾਲ ਆਪਣੇ ਪ੍ਰਾਹੁਣੇ ਨੂੰ ਵੀ ਲਈ ਆਉਂਦੀ ਆ। ਕਿਤੇ ਮਾਤਾ ਨੇ ਤਾਂ ਨਹੀਂ ਚੋਰੀ ਛੁਪੇ ਫੋਨ ਕਰਾਤਾ? ਮੈਨੂੰ ਤੇ ਇਦਾਂ ਹੀ ਲੱਗਣ ਡਿਆ ਵਾ। ਹੁਣ ਕੀ ਕਰਾਂ? ਪਵਾੜਾ ਖਾਣਾ ਔਂਤਰਾ, ਮੈਂ ਕਿਹਾ ਕੰਮ ਸਾਂਭੇ ਕੇ ਘੜੀ ਲੰਮੇ ਪਾਉਂਗੀ। ਲੈ, ਹਾਏ ਹਾਏ, ਚੱਲ ਘੜੀ ਕੁ ਇੱਥੇ ਵੜੀ ਰਹਿਨੀ ਆ, ਆਪੇ ਆਵਾਜ਼ਾਂ ਵੂਜਾਂ ਮਾਰ ਕੇ ਅੰਦਰ ਚਲ ਜੂਗੀ। ਆਜੋ, ਆਜੋ। ਮੰਮੀ, ਮੰਮੀ, ਹਾਏ ਹਾਏ, ਕਿੱਥੇ ਗਏ ਸਾਰੇ? ਲੱਭਦਾ ਹੀ ਕੋਈ ਨਹੀਂ ਆ। ਮੰਮੀ, ਹੱਦ ਹੀ ਹੋ ਗਈ ਕਿਤੇ।
ਸੁੱਤੇ ਹੋਣੇ ਕਿਤੇ ਅੰਦਰ।
ਲੈ ਭਾਬੀ, ਤੂੰ ਇੱਥੇ ਆ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ, ਬਸ ਠੀਕ ਠਾਕ ਆ। ਅੱਛਾ। ਤੇ ਤੁਸੀਂ ਆਵਾਜ਼ ਨਹੀਂ ਦੇਣ ਡੇ?
ਨਹੀਂ ਨਹੀਂ, ਉਹ ਮੈਂ ਕੰਮ ਕਰਨ ਡਈ, ਮੈਨੂੰ ਪਤਾ ਨਹੀਂ ਲੱਗਾ। ਆ ਜਾਓ।
ਲੈ ਮੈਂ 36 ਆਵਾਜ਼ਾਂ ਮਾਰੀਆਂ ਆਣ ਕੇ, ਹੈਂ।
ਇੱਧਰ ਆ ਜਾਓ।
ਆ ਜਾਓ।
ਤੇ ਮੰਮੀ ਕਿੱਥੇ ਆ?
ਇਹ ਕੋਈ ਨਹੀਂ, ਮੰਮੀ ਘਰੇ ਹੀ ਆ। ਬਹਿ ਜਾਓ, ਮੈਂ ਪਾਣੀ ਲੈ ਕੇ ਆਵਾਂ।
ਕੋਈ ਗੱਲ ਨਹੀਂ ਆ, ਪਾਣੀ ਪੀਤਾ ਹੀ ਆ।
ਤੇ ਕਿੱਥੇ ਗਿਆ ਮਨਜਿੰਦਰ?
ਉਹ ਵੀ ਆ ਜਾਂਦੇ ਆ।
ਠੀਕ ਠੀਕ।
ਕਿੰਨੀ ਚਲਾਕ ਬਣ ਡਈ ਆ, ਹੈਂ? ਇੱਥੇ ਹੀ ਮੰਮੀ ਆ ਜਾਂਦੀ, ਮੰਮੀ ਦਿਖਣ ਨਹੀਂ ਡਈ ਕਿਤੇ, ਕਿੱਥੇ ਚਲ ਗਈ ਦੱਸ, ਕੇ ਆਵਾਜ਼ ਵੀ ਨਹੀਂ ਦਿੱਤੀ।
ਉਹ ਬਜ਼ੁਰਗ ਬੰਦਾ ਵਾ, ਅੰਦਰ ਲੰਮੇ ਪਿਆ ਹੋਊਗਾ।
ਠੀਕ ਨਹੀਂ ਹੋਣੇ, ਪਤਾ ਮੈਨੂੰ।
ਇਹ ਤੈਨੂੰ ਫੋਨ ਕਿਹਨੇ ਕੀਤਾ ਸੀ?
ਮੰਮੀ ਨੇ ਆਪ ਕੀਤਾ ਸੀਗੇ।
ਅੱਛਾ ਅੱਛਾ।
ਆਹੋ, ਨਾ ਉਹ ਵਿਚਾਰੀ ਅੰਦਰ ਪਈ ਹੋਣੀ ਆ। ਬੀਪੀ ਵਧਿਆ ਘਟਿਆ ਹੋਣਾ, ਜ਼ਬਾਨ ਬੜੀ ਲੰਮੀ ਹੈ ਜਨਾਨੀ ਦੀ, ਹੁਣ ਕਿੱਡੀ ਚੰਗੀ ਬਣਦੀ ਗਾਂਹ ਹੋ ਹੋ ਕੇ। ਵੇ 36 ਆਵਾਜ਼ਾਂ ਮਾਰੀਆਂ, ਆਵਾਜ਼ ਨਹੀਂ ਦਿੱਤੀ ਕਿਤੇ ਗਾੜੀ।
ਤੂੰ ਤੇ ਡਰਾਇਆ ਬੜਾ ਮੈਨੂੰ ਤੇ ਮੈਂ ਤੇ ਪੱਗ ਵੀ ਨਹੀਂ ਬੱਧੀ, ਏਦਾਂ ਆ ਗਿਆ ਮੈਂ ਤੇ।
ਪੱਗ ਕਾਹਦੀ ਬੰਨ੍ਹਣੀ ਸੀਗੀ, ਇੱਥੇ ਕਿਹੜਾ ਆਪਾਂ ਵਿਆਹ ਆਉਣਾ ਸੀਗਾ।
ਚੱਲ ਫੇਰ ਵੀ ਇੰਨੇ ਚਿਰਾਂ ਬਾਅਦ ਆਇਆ ਸਹੁਰੇ ਮੈਂ।
ਉਹ ਕੋਈ ਗੱਲ ਨਹੀਂ ਆ।
ਆਹ, ਪਿੰਡੋਂ ਕੋਈ ਬੰਦਾ ਆ ਜਾਣਾ।
ਆ ਲਓ, ਪਾਣੀ ਪੀਓ। ਹੋਰ ਸੁਣਾਓ, ਬੱਚੇ ਠੀਕ ਠਾਕ ਜੇ?
ਬੱਚੇ ਵਧੀਆ, ਠੀਕ ਠਾਕ ਆ।
ਤੇ ਅਚਾਨਕ ਹੀ ਆ ਗਏ ਤੁਸੀਂ, ਫੋਨ ਫਾਨ ਨਹੀਂ ਕੀਤਾ ਕੋਈ?
ਅਚਾਨਕ ਕਾਹਦਾ ਆਉਣਾ ਸੀਗਾ, ਆਪਾਂ ਤੇ ਗਏ ਸੀ ਬਾਜ਼ਾਰ।
ਅੱਛਾ।
ਤੇ ਬਸ ਉੱਥੋਂ ਹੀ ਮਨ ਬਣ ਗਿਆ, ਆ ਗਏ ਆਪਾਂ।
ਅੱਛਾ ਅੱਛਾ, ਠੀਕ ਆ।
ਹੋਰ ਭਾਬੀ, ਬੀਬੀ ਕਿੱਥੇ ਗਈ ਆ? ਬੀਬੀ ਨਹੀਂ ਦਿਖਦੀ, ਦੂਜੇ ਵੱਲ ਗਈ ਕਿਤੇ?
ਉਹ ਨਹੀਂ, ਏਸੀ ਵਾਲੇ ਅੰਦਰ ਲੰਮੇ ਪਈ ਹੋਣੀ ਆ।
ਅੱਛਾ ਅੱਛਾ।
ਬੀਬੀ ਨੇ ਕਿੱਥੇ ਜਾਣਾ ਵਾ? ਦੂਜਿਆਂ ਵੱਲ ਕਿੱਥੋਂ ਜਾਣਾ ਵਾ? ਦੂਜੇ ਝੱਲਦੇ ਆ।
ਸ਼ੁਕਰ ਆ ਵਿਚਾਰੀ ਕਿਤੇ ਏਸੀ ਵਾਲੇ ਅੰਦਰ ਪਈ ਆ। ਉਹ ਤੇ ਜਦੋਂ ਮੈਂ ਆਉਂਦੀ ਸੀ ਤੇ ਬਾਹਰ ਹੀ ਹੁੰਦੀ ਸੀਗੀ, ਜਾਂ ਤੇ ਵਿਹੜੇ ਜਾਂ ਇੱਥੇ।
ਇੱਕ ਗੱਲ ਹੋਰ ਹੈਗੀ ਆ, ਬਜ਼ੁਰਗ ਬੰਦਾ ਜਿਹੜਾ ਨਾ, ਜ਼ਿਆਦਾ ਏਸੀ ਵੀ ਠੀਕ ਨਹੀਂਗਾ।
ਜਿਹੜਾ ਝੱਲ ਲੇ ਨਾ, ਉਹਨੂੰ ਕੀ, ਜਿੰਨੀ ਗਰਮੀ ਪੈਣ ਡਈ ਆ, ਬਜ਼ੁਰਗਾਂ ਨੂੰ ਕੀ ਹੋਣ ਡਿਆ? ਬਜ਼ੁਰਗ ਮਾਰ ਦੋ ਬਾਹਰ ਵਿਹੜੇ ਝਾੜੂ ਫੜਾ ਫੜਾ ਕੇ।
ਮੈਂ ਚਾਹ ਲਿਆਵਾਂ ਬਣਾ ਕੇ, ਬਹਿ ਜਾਓ ਤੁਸੀਂ।
ਚਾਹ ਕੋਈ ਨਹੀਂ, ਚਾਹ ਲੰਘਣੀ ਜਿੰਨ ਚਿਰ ਮੈਂ ਆਪਣੀ ਮਾਂ ਨੂੰ ਨਾ ਵੇਖਿਆ। ਦਿਖਣ ਨਹੀਂ ਡਈ ਮੰਮੀ ਮੈਨੂੰ।
ਤੂੰ ਯਾਰ ਕਿੱਦਾਂ ਦੀਆਂ ਗੱਲਾਂ ਕਰਦੀ ਉਹਦੇ ਸਾਹਮਣੇ, ਗੁੱਸਾ ਕਰੂਗੀ ਉਹ।
ਵੇਖਾਂ, ਆਵਾਜ਼ ਮਾਰਾਂ ਭਲਾ?
ਚੱਲ ਮਾਰ ਲਿਆ।
ਅੰਦਰ ਵੇਖਾਂ ਜਾ ਕੇ ਕਿ ਅੰਦਰ ਚੱਲ ਜਾਈਏ?
ਵੇਖ ਲੈ ਉੱਥੇ।
ਮੈਂ ਚੱਲੀ ਆਂ।
ਜਾ ਫਿਰ।
ਵੇਖ ਕੇ ਆਉਂਦੀ, ਤੁਸੀਂ ਬਹੋ ਇੱਥੇ।
ਦੱਸ, ਉਹਦੇ ਸਾਹਮਣੇ ਮਾਂ ਦੀਆਂ ਗੱਲਾਂ ਕਰੀ ਜਾਂਦੀ ਹੈ, ਗੁੱਸਾ ਹੀ ਕਰਨਾ ਭਰਜਾਈ ਨੇ ਇਹਦੀ ਨਾ।
ਕਿੱਦਾਂ ਚੜ੍ਹੇ ਘੋੜੇ ਸਵਾਰ ਆਈ ਆ। ਅੱਜ ਪਤਾ ਨਹੀਂ ਮੰਮੀ ਕਿੱਦਾਂ ਏਸੀ ਵਿੱਚ ਵੜ ਗਈ ਹੈ। ਨਾ ਤੂੰ ਆਪਣੀ ਸੱਸ ਨੂੰ ਏਸੀ ਵਿੱਚ ਪਾਉਣੀ ਹੁੰਦੀ ਆ? ਜਾਣਨੀ ਤੈਨੂੰ ਚੰਗੀ ਤਰ੍ਹਾਂ ਮੈਂ। ਘਰ ਵਾਲਾ ਤੇ ਮੁੱਠ 'ਚ ਕੀਤਾ ਵਾ, ਮਗਰ ਮਗਰ ਲਾਇਆ ਮੇਮਣਾ ਜਿਹਾ, ਕਰਦੀ ਕੀ ਫਿਰਦੀ ਆ। ਇਹਨੂੰ ਤੇ ਮੈਂ ਦੱਸਦੀ ਆ ਨਾ ਮੱਤ ਜਰਾ ਕੁ, ਇਹ ਜ਼ਬਾਨਾਂ ਹੀ ਚਲਾਉਣ ਆਈ ਆ ਅੱਜ। ਪਰ ਕਰਾਂ ਕੀ, ਜੇ ਤਿੰਨੇ ਮੇਰੇ ਦੁਆਲੇ ਹੋ ਗਏ, ਫਿਰ ਮੈਂ ਕੀ ਕਰੂੰਗੀ? ਕੋਈ ਨਹੀਂ, ਮੇਰੀ ਕਿਹੜੀ ਜ਼ਬਾਨ ਘੱਟ ਆ, ਵੇਖੀ ਜਾਊਗੀ। ਚੱਲ ਚਾਹ ਤੇ ਇਹਦੇ ਮੱਥੇ 'ਚ ਡੰਮਾ।
ਮੰਮੀ, ਮੰਮੀ ਸੁੱਤੇ ਜੇ?
ਨਹੀਂ।
ਠੀਕ ਜੇ?
ਹਾਂ, ਠੀਕ ਵਾਂ, ਓਦਾਂ ਹੀ ਲੰਮੀ ਪਈ ਹਾਂ। ਆਏ, ਆ ਗਈ।
ਸਤਿ ਸ਼੍ਰੀ ਅਕਾਲ ਅੰਮੀ।
ਸਤਿ ਸ੍ਰੀ ਅਕਾਲ, ਆ ਗਈ ਆਂ?
ਆ ਗਈ, ਆ ਗਈ।
ਚੰਗਾ ਕੀਤਾ ਈ, ਧੁੱਪ ਚੜਾ ਲਈ ਹੈਂ।
ਆ ਏਦਾਂ ਬਸ।
ਹਾਂ, ਉਹ ਵੀ ਆਇਆ ਨਾਲ?
ਹਾਂਜੀ, ਆਏ।
ਅੱਛਾ, ਕਿੱਥੇ ਬੈਠੇ?
ਉਹ ਉੱਧਰ ਹੀ ਬੈਠੇ ਆ।
ਪਾਣੀ ਪੂਣੀ ਪੀਤਾ?
ਪੀਤਾ ਪਾਣੀ ਤੇ।
ਅੱਛਾ।
ਠੀਕ ਜੇ ਤੁਸੀਂ?
ਠੀਕ ਆ।
ਆ ਜਾਓ।
ਆ ਗਏ।
ਬਹਿ ਜਾਓ।
ਆ ਗਏ।
ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ, ਜਿੰਦਾ ਰਹੋ, ਮਹਾਰਾਜ ਵੱਡੀਆਂ ਉਮਰਾਂ ਕਰੇ। ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ ਆ।
ਚਲੋ ਸ਼ੁਕਰ ਆ।
ਕਿੱਦਾਂ ਤੁਹਾਡੀ ਸਿਹਤ?
ਸਿਹਤ ਏਦਾਂ ਹੀ ਆ, ਢਿੱਲੀ ਮੱਠੀ। ਸਿਹਤ ਦਾ ਨਹੀਂ ਪਤਾ ਲੱਗਦਾ ਕੋਈ।
ਕਮਜ਼ੋਰ ਹੀ ਬੜੇ ਹੋਏ ਤੁਸੀਂ ਤੇ।
ਏਦਾਂ ਹੀ ਆ ਪੁੱਤ, ਫਿਰ ਹੁਣ ਕੀ ਕਰਨਾ, ਉਮਰ ਦੇ ਲਿਹਾਜ਼ ਨਾਲ। ਹਾਂ।
ਲਈ ਦਵਾਈ ਕਿਤੋਂ ਕਿ ਨਹੀਂ?
ਦਵਾਈ ਤੇ ਲਿਆਂਦੀ ਆ, ਦਵਾਈ ਤੇ ਖਾਣ ਡਈ ਆ, ਪਰ ਘਬਰਾਹਟ ਬੜੀ ਹੁੰਦੀ ਆ ਮੈਨੂੰ ਬਹੁਤ, ਦਿਲ ਨੂੰ ਕੁਛ ਹੁੰਦਾ।
ਬੀਪੀ ਵੱਧਦਾ ਨਾ ਫਿਰ?
ਬੀਪੀ ਵੱਧਦਾ। ਬੀਪੀ ਵੱਧ ਜਾਂਦਾ।
ਥੋੜੀ ਰੈਸਟ ਕਰਿਆ ਕਰੋ ਤੁਸੀਂ।
ਹਾਂ, ਰੈਸਟ ਤੇ ਕਰਨੀ ਆ।
ਹਾਂਜੀ।
ਰੈਸਟ ਫਿਰ ਤੈਨੂੰ ਪਤਾ ਹੀ ਆ। ਤੁਸੀਂ ਹੋਰ ਆਪਣੇ ਪਰਿਵਾਰ ਦਾ ਸੁਣਾਓ, ਠੀਕ ਠਾਕ ਸਭ?
ਹਾਂਜੀ, ਸਾਰੇ ਠੀਕ ਠਾਕ, ਵਧੀਆ ਸਾਰੇ।
ਚਲੋ ਸ਼ੁਕਰ ਆ। ਹੋਰ ਮੰਮੀ ਡੈਡੀ ਤੇਰੇ ਸਾਰੇ?
ਹਾਂਜੀ, ਸਭ ਵਧੀਆ।
ਅੱਛਾ, ਚਲੋ ਵਧੀਆ ਹੀ ਚਾਹੀਦਾ।
ਤੁਸੀਂ ਦੱਸੋ ਮੰਮੀ, ਤੁਸੀਂ ਫੋਨ ਕੀਤਾ ਸੀ ਮੈਨੂੰ?
ਮੈਂ ਕੀਤਾ ਸੀ ਪੁੱਤ, ਤੇਰੇ ਨਾਲ ਕੋਈ ਸੌ ਗੱਲ ਕਰਨੀ ਮੈਂ ਆਪਣੇ ਦਿਲ ਦੀ, ਢਿੱਡ ਦੀ।
ਆਹੋ।
ਆਪਣਾ ਦੁੱਖ ਸੁੱਖ ਤੈਨੂੰ ਦੱਸਣਾ ਸੀ।
ਤਾਂ ਹੀ ਤੁਸੀਂ ਭੱਜੇ ਆ।
ਧੀਆਂ ਤੋਂ ਬਿਨਾਂ ਕੌਣ ਸੁਣਦਾ ਵਾ?
ਕੋਈ ਨਹੀਂ ਸੁਣਦਾ।
ਹਾਂ, ਮੈਂ ਕਿਹਾ ਕੁੜੀ ਨੂੰ ਸੱਦਾਂ ਤੇ ਉਹਦੇ ਨਾਲ ਗੱਲਬਾਤ ਕਰਾਂ, ਫਿਰ ਜਿੱਦਾਂ ਉਹ ਆਖੇਗੀ ਉਦਾਂ ਕਰ ਲਾਂਗੇ।
ਆਹ ਨਹੀਂ, ਦੱਸੋ ਤੁਸੀਂ ਕੀ ਗੱਲ ਵਾ?
ਹਾਂ।
ਬੀਬੀ, ਗੱਲ ਹੋਈ ਕੋਈ?
ਏਦਾਂ ਹੀ ਆ, ਗੱਲਾਂ ਮਾੜੀਆਂ ਮੋਟੀਆਂ ਹੋ ਜਾਂਦੀਆਂ ਨੇ।
ਚੱਲ ਦੱਸੋ ਸਹੀ, ਗੱਲ ਹੋਈ ਕੀ ਆ?
ਉੱਧਰ ਚੱਲੀਏ?
ਚਲੋ।
ਉੱਧਰ ਆ ਜਾ, ਉੱਥੇ ਦੱਸਦੀ ਆ।
ਚਲੋ, ਚਲੋ।
ਉੱਥੇ ਆ ਜਾ।
ਗੱਲ ਤੇ ਇਹਨਾਂ ਮਾਵਾਂ ਧੀਆਂ ਕਰਨੀ ਆ, ਮੈਂ ਉੱਥੇ ਕੀ ਕਰਨਾ ਵਾ? ਇੱਥੇ ਬਹਿ ਜਾਂਦੇ ਆ। ਮਨਜਿੰਦਰ ਪਤਾ ਨਹੀਂ ਕਿੱਥੇ ਗਿਆ, ਅਜੇ ਤੱਕ ਆਇਆ ਨਹੀਂਗਾ। ਘਰ ਸੱਦ ਕੇ ਤੇ ਮੁੜ ਕੇ ਆਪ ਪਤਾ ਨਹੀਂ ਕਿੱਥੇ ਨਿਕਲ ਜਾਂਦੇ ਆ। ਚਲੋ, ਲੱਗਦੀ ਆ ਮਾਤਾ ਨਾ ਔਖੀ ਆ ਕਿਸੇ ਗੱਲੋਂ। ਉਦਣ ਵੀ ਪ੍ਰਭ ਕਹਿੰਦੀ ਸੀ ਵੀ ਹਾਲਤ ਮਾੜੀ ਮਾਤਾ ਦੀ, ਕੋਈ ਨਾ ਕੋਈ ਗੱਲ ਹੋਈ ਆ। ਚਲੋ, ਇਹਨਾਂ ਦੇ ਘਰ ਦਾ ਮਸਲਾ ਵਾ, ਵੇਖਣ ਦੇ ਆ ਕੀ ਹੁੰਦਾ।
ਚਲੋ ਮੰਮੀ।
ਚੱਲ ਪੁੱਤ, ਚੱਲ ਇੱਥੇ ਬਹਿਨੇ ਇੱਕ ਪਾਸੇ।
ਹਾਂ।
ਇੱਕ ਪਾਸੇ ਬਹਿ ਕੇ ਗੱਲਬਾਤ ਦੱਸਾਂ।
ਦੱਸੋ ਹੁਣ ਮੈਨੂੰ, ਗੱਲ ਹੋਈ ਕੀ?
ਗੱਲਾਂ ਕੀ ਹੋਣੀਆਂ ਧੀਏ, ਉਦਣ ਤੈਨੂੰ ਪਤਾ ਹੀ ਆ, ਤੂੰ ਆਣ ਕੇ ਵੇਖਿਆ ਧੁੱਪੇ ਝਾੜੂ ਲਾਉਣ ਡਾਇਆ ਸੀ।
ਆਹੋ।
ਤੇ ਹੁਣ ਏਦਾਂ ਹੀ ਕਰਦੀ ਆ, ਮੈਨੂੰ ਆਂਦੀ ਪੋਚੇ ਲਾ, ਝਾੜੂ ਫੇਰ, ਉਹ ਕਰ, ਜੇ ਕਰ, ਤੇਰੇ ਕੋਲ ਕੰਮ ਨਹੀਂ ਹੁੰਦਾ, ਤੂੰ ਵਿਹਲੀ ਖਾਨੀ ਆ, ਫਲਾਣ ਕਰਨੀ। ਮੈਂ ਕੀ ਕਰਾਂ?
ਅੱਛਾ, ਹਟੀ ਨਹੀਂ ਉਦੋਂ ਦੀ?
ਨਾ, ਉਹ ਨਹੀਂ ਹਟਦੀ।
ਅੱਛਾ।
ਉਹ ਉਦਾਂ ਹੀ ਉਸੇ ਚਾਲੇ ਗੱਲਾਂ ਕਰ।
ਭਾਜੀ ਨੂੰ ਨਹੀਂ ਪਤਾ?
ਭਾਜੀ ਨੂੰ ਮੈਂ ਦੱਸਦੀ ਨਹੀਂ, ਡਰਦੀ।
ਇਹੋ ਤੁਹਾਡੀਆਂ ਗਲਤੀਆਂ ਹੋਣ, ਸ਼ੁਰੂ ਤੋਂ ਇਹੋ ਰਹੀਆਂ। ਤੇ ਮੈਂ ਤੁਹਾਨੂੰ ਕਹਿ ਕੇ ਵੀ ਗਈ ਵੀ ਹੁਣ ਇਦਾਂ ਕਰੂਗੀ, ਤੇ ਫਿਰ ਤੁਸੀਂ ਉਸੇ ਟਾਈਮ ਦੱਸਿਆ ਆਪਣੇ ਪੁੱਤ ਨੂੰ, ਤੇ ਤੁਸੀਂ ਫਿਰ ਉਹੀ ਕੰਮ ਕੀਤਾ ਵਾ।
ਮੈਂ ਕਿਹਾ ਫੇਰ ਲੜਨਗੇ ਆਪੋ ਚ, ਫਿਰ ਮੇਰੇ ਸਿਰ ਤੇ ਗੱਲ ਆਊਗੀ ਵੀ ਇਹ ਮਾਤਾ ਨੇ ਵੇਖ ਸਾਡੀ ਲੜਾਈ ਪਾ।
ਤੁਹਾਡੇ ਸਿਰ ਤੇ ਕਾਹਦੀ ਗੱਲ ਆਉਣੀ ਮੰਮੀ? ਦੱਸ ਹੁਣ ਤੁਸੀਂ ਏਦਾਂ ਹੀ ਉਮਰ ਕੱਢਣੀ ਹੈ ਝਾੜੂ ਪੋਚੇ ਲਾ ਲਾ ਕੇ? ਇਹ ਕੀ ਗੱਲ ਹੋਈ ਵੀ ਤੂੰ ਪੋਚੇ ਲਾ, ਤੂੰ ਝਾੜੂ ਲਾ, ਤੂੰ ਭਾਂਡੇ ਮਾਂਜ? ਤੁਸੀਂ ਕੁਛ ਨਹੀਂ ਕਰਨਾ। ਬਸ ਮੁੱਕੀ ਗੱਲ ਹੁਣ ਇਹ ਆ ਵੀ ਮੈਂ ਹੁਣ ਤੁਹਾਨੂੰ ਇੱਥੇ ਰਹਿਣ ਹੀ ਨਹੀਂ ਦੇਣਾ। ਇਹ ਕਰ ਲੈ ਜੋ ਕਰਨਾ ਇਹਨੇ।
ਹੁਣ ਜਿਹੜੀ ਵੱਡੀ ਆ, ਜੇ ਮੈਂ ਉਹਦੇ ਵੱਲ ਜਾਂਦੀ ਆ ਤੇ ਉਦੋਂ ਪਰੇ ਗੱਲਾਂ ਕਰਦੀ ਆ, ਉਹ ਵੀ ਇਹੋ ਕੁਛ ਕਰਦੀ ਆ।
ਉਹ ਤੇ ਉਹੀ ਨਾ, ਉਹ ਤੇ ਇਹਦਾ ਵੀ ਸਿਰਾ ਵਾ।
ਇਹ ਵੀ ਉਦਾਂ ਹੀ ਕਰਨ ਲੱਗ ਪਈ ਆ ਹੁਣ।
ਤੇ ਹੁਣ ਵੇਖ ਕੇ ਇਹਨੇ ਵੀ ਤਾਂ ਉਹੋ ਜਿਹਾ ਕੰਮ ਕਰਨਾ ਵਾ।
ਉਦਾਂ ਹੀ ਇਹ ਵੀ ਕਰਨ ਲੱਗ ਪਈ।
ਉਹਨੂੰ ਕਿਸੇ ਨੇ ਕੀ ਕਰ ਲਿਆ ਤੇ ਮੈਨੂੰ ਕੋਈ ਕੀ ਕਰ ਲੂਗਾ? ਗੱਲ ਤੇ ਇਹ ਆ।
ਬਸ, ਹਾਂ। ਇਹੋ ਗੱਲ।
ਕੋਈ ਗੱਲ ਨਹੀਂ ਆ, ਕਰਨ ਦੋ ਇਹਨਾਂ ਨੂੰ ਜੋ ਕਰਦੀਆਂ ਨਾ, ਸਭ ਕੁਛ ਇਹਨਾਂ ਦੇ ਅੱਗੇ ਆਉਣਾ ਵਾ। ਪੁੱਤ ਹੈਗੇ ਨੇ ਇਹਨਾਂ ਦੇ ਵੀ, ਇਹਨਾਂ ਦੇ ਵੀ ਨਹੁੰਆਂ ਆਉਣੀਆਂ ਵਾ। ਕੋਈ ਗੱਲ ਨਹੀਂ ਆ, ਏਦਾਂ ਹੀ ਆ ਸਭ ਕੁਛ, ਇੱਥੇ ਨਰਕ ਸਵਰਗ ਵਾ। ਅੱਗੇ ਆਊਗਾ ਨਾ, ਫਿਰ ਚੇਤਾ ਆਉਣਾ ਸਭ ਕੁਛ ਵੀ ਅਸੀਂ ਕੀ ਕਰਦੇ ਰਹੇ ਆ।
ਠੀਕ ਵਾ ਨਾ? ਤੁਸੀਂ ਏਦਾਂ ਕਰੋ, ਤੁਸੀਂ ਆਪਣਾ ਲੀੜਾ ਕੱਪੜਾ ਲੈ ਲਓ ਜਿਹੜਾ ਲੈਣਾ ਵਾ, ਤੇ ਤੁਸੀਂ ਚੱਲੋ ਮੇਰੇ ਨਾਲ।
ਪੁੱਤ, ਧੀਆਂ ਦੇ ਘਰ ਚੰਗੇ ਨਹੀਂ ਲੱਗੀਦਾ ਬੈਠੇ।
ਕਿਉਂ ਨਹੀਂ ਚੰਗੇ ਲੱਗੀਦਾ?
ਲੋਕਾਂ ਨੇ ਆਖਣਾ ਮਾਂ ਨੂੰ ਲਿਆ ਕੇ ਤੇ ਘਰ ਬਾਹਰ ਲਿਆ।
ਕੋਈ ਗੱਲ ਨਹੀਂ।
ਇਹਦੇ ਪੁੱਤ ਨੇ, ਇਹਦੀਆਂ ਨੂੰਹਾਂ ਨੇ, ਤੇ ਇਹਨੂੰ ਕੋਈ ਨਹੀਂ ਪੁੱਛਦਾ।
ਕੋਈ ਗੱਲ ਨਹੀਂ ਆ, ਸਾਰੀ ਦੁਨੀਆ ਨੂੰ ਪਤਾ ਵੀ ਕਿੰਨੇ ਕੁ ਪੁੱਤ ਸਾਂਭਣ ਡਏ ਅੱਜ ਕੱਲ੍ਹ। ਕਈ ਹੁੰਦਾ 100 ਤੋਂ ਇੱਕ ਅੱਧਾ ਚੰਗਾ ਹੁੰਦਾ ਵਾ ਜਿਹੜਾ ਆਪਣੇ ਮਾਂ ਪਿਓ ਦੀ ਸੇਵਾ ਕਰਦਾ ਵਾ, ਤੇ ਕਿ ਜ਼ਿਆਦਾਤਰ ਲਾਈ ਲਾਗੀ ਹੁੰਦੇ ਆ। ਕੋਈ ਗੱਲ ਨਹੀਂ ਆ, ਤੇ ਜੇ ਤੁਹਾਡੇ ਮਨ 'ਚ ਹਾਂ ਗੱਲ ਵਾ ਨਾ, ਤੇ ਮੈਂ ਇਦਾਂ ਕਰਦੀ, ਮੈਂ ਗੁਰਜਿੰਦਰ ਨਾਲ ਸਲਾਹ ਕਰ ਲੈਂਦੀ ਆ, ਠੀਕ ਵਾ ਨਾ?
ਆਹੋ, ਉਹਦੇ ਨਾਲ ਸਲਾਹ ਕਰ ਲਾ ਤੂੰ,
ਉਹ ਕੀ ਆਂਦੇ ਆ। ਤੇ ਜੇ ਉਹ ਮੰਨਦੇ ਆ ਸਾਰੀ ਗੱਲ ਨੂੰ, ਤੇ ਫਿਰ ਤੁਸੀਂ ਚੁੱਪ ਕਰਕੇ ਕੱਪੜੇ ਪਾ ਲਓ, ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ, ਠੀਕ ਵਾ ਨਾ? ਤੁਹਾਡੇ ਮਨ 'ਚ ਕੋਈ ਗੱਲ ਨਹੀਂ ਹੋਣੀ, ਮੈਂ ਤੁਹਾਡੀ ਧੀ ਆ।
ਨਹੀਂ, ਉਹ ਤੇ ਗੱਲ ਪੁੱਤ ਕੋਈ
ਮੈਂ ਵੀ ਤੁਹਾਡਾ ਹੀ ਬੱਚਾ ਵਾਂ। ਜੇ ਤੁਸੀਂ ਇੱਥੇ ਰਹਿ ਲਿਆ, ਜੇ ਉੱਥੇ ਰਹਿ ਲਿਆ, ਇੱਕ ਬਰਾਬਰ ਵਾ, ਠੀਕ ਵਾ ਨਾ? ਮੇਰਾ ਆਪਣਾ ਘਰ ਵਾ ਉੱਥੇ, ਆਪ ਬਣਾਇਆ ਮੈਂ, ਉੱਥੇ ਕਿਸੇ ਦਾ ਮੈਨੂੰ ਕੋਈ ਅਹਿਸਾਨ ਨਹੀਂ ਹੈਗਾ। ਤੇ ਤੁਸੀਂ ਮੇਰੇ ਨਾਲ ਚੱਲੋ, ਕੋਈ ਗੱਲ ਨਹੀਂ, ਬਥੇਰੀ ਬੇਇੱਜ਼ਤੀ ਸਹਿ ਲਈ ਤੁਸੀਂ ਇੱਥੇ।
ਕਰ ਲਾ ਤੂੰ ਸਲਾਹ, ਫਿਰ ਵੇਖ ਲੈਨੇ ਆ। ਮੈਂ ਤੇ ਇਹੋ ਆਂਦੀ ਆ, ਬੁਰੇ ਲੱਗੀਦਾ ਧੀਆਂ ਦੇ ਘਰ।
ਉਹ ਕੋਈ ਗੱਲ ਨਹੀਂ, ਤੁਸੀਂ ਬਹੋ ਤੇ ਮੈਂ ਜਾ ਕੇ ਗੁਰਜਿੰਦਰ ਨਾਲ ਸਲਾਹ ਕਰਕੇ ਤੇ ਆਉਂਦੀ। ਟੈਨਸ਼ਨ ਨਾ ਲਓ ਕੋਈ ਵੀ।
ਚੰਗਾ, ਕਰ ਲਾ।
ਗੁਰਜਿੰਦਰ।
ਹਾਂ।
ਤੁਹਾਡੇ ਨਾਲ ਮੈਂ ਇੱਕ ਸਲਾਹ ਕਰਨੀ ਆ।
ਕਰ, ਕੀ ਗੱਲ ਵਾ?
ਤੁਹਾਨੂੰ ਮੈਂ ਸਾਰੀ ਗੱਲ ਪਹਿਲਾਂ ਦੱਸੀ ਸੀ ਜਦੋਂ ਮੈਂ ਅੱਗੇ ਇੱਥੇ ਆਈ ਸੀਗੀ।
ਆਹੋ।
ਉਦੋਂ ਤੁਹਾਨੂੰ ਸਾਰਾ ਦੱਸਿਆ ਸੀਗਾ ਕਿ ਮੰਮੀ ਨਾਲ ਉੱਥੇ ਆਹ ਹਾਲ ਕਰਦੀ ਹੈ ਜੀਵਨ।
ਹਾਂ।
ਹਨਾ, ਤੇ ਹੁਣ ਫੇਰ ਉਹੀ ਕੰਮ ਵਾ, ਮਾਸਾ ਨਹੀਂ ਟਲੀ ਉਹ।
ਬੜੀ ਮਾੜੀ ਗੱਲ ਹੈ।
ਉਦਾਂ ਹੀ ਉਹਨਾਂ ਨੂੰ ਕੰਮ 'ਚ ਧੁੰਦੀ, ਉਹਨਾਂ ਨੂੰ ਆਂਦੇ ਮੈਨੂੰ ਕਹੇ ਪੋਚੇ ਲਾ, ਝਾੜੂ ਲਾ, ਭਾਂਡੇ ਮਾਂਜ, ਆਂਦੇ ਮੇਰੇ ਕੋਲ ਨਹੀਂ ਹੁੰਦਾ ਤੇ ਮੇਰੇ ਕੋਲ ਸਾਰੇ ਕੰਮ ਕਰਾਉਂਦੀ ਆ।
ਵੇਖ ਜ਼ਬਾਨ ਦੀ ਕਿੰਨੀ ਮਿੱਠੀ ਆ ਨਾ ਇਹ।
ਉਹ ਤਾਂ ਮੈਂ ਤੁਹਾਨੂੰ ਦੱਸਿਆ ਸੀਗਾ।
ਕਿੱਡੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਆ।
ਬਹੁਤ ਚੰਗੀ ਹਾਂ, ਤੇ ਮੈਂ ਹੁਣ ਤੁਹਾਨੂੰ ਇਹ ਸਲਾਹ ਕਰਨ ਆਈ ਆ ਵੀ ਅਸੀਂ ਮੰਮੀ ਨੂੰ ਆਪਣੇ ਨਾਲ ਨਾ ਲੈ ਜਾਈਏ।
ਵਿੱਚੋਂ ਕਿੱਦਾਂ ਦੀ ਆ ਇਹ? ਚੱਲ ਲੈ ਜਾਂਦੇ ਆ।
ਪਤਾ ਕੀ ਆ, ਮੈਨੂੰ ਲੱਗਦਾ ਡਰ, ਅੱਗੇ ਵਿਚਾਰੀ ਇੱਥੇ ਬੇਇੱਜ਼ਤੀ ਕਰਾਉਣ ਡਈ ਆ, ਹੈਂ, ਤੇ ਜੇ ਮੈਂ ਉੱਥੇ ਲੈ ਜਾਂ ਤੇ ਕੱਲ ਨੂੰ ਤੁਸੀਂ ਵੀ ਗੱਲਾਂ ਕਰੋ, ਕਿੰਤੂ ਪਰੰਤੂ ਕਰੋ, ਫਿਰ ਉਹ ਨਹੀਂ ਉਹਦੇ ਕੋਲ ਬਰਦਾਸ਼ਤ ਹੋਣਾ ਵਿਚਾਰੀ ਕੋਲ।
ਉਹ ਮੈਂ ਕਾਹਦੀਆਂ ਗੱਲਾਂ ਕਰਦੀਆਂ ਵਾ? ਰੋਟੀ ਪਾਣੀ ਤੂੰ ਦੇਣਾ ਵਾ, ਮੈਨੂੰ ਇਹਦੇ ਕੀ ਆ?
ਉਹ ਤੇ ਹੈ ਹੀ ਆ, ਪਰ ਫਿਰ ਵੀ ਜੋ ਬਜ਼ੁਰਗ ਬੰਦਾ ਖੜੇ, ਖਰਚੇ ਤੇ ਵਧਣੇ ਹੀ ਆ, ਵੀ ਦਵਾ ਪਾਣੀ ਵੀ ਸਾਨੂੰ ਦੇਣਾ ਪੈਣਾ, ਸਭ ਕੁਝ ਕਰਨਾ ਪੈਣਾ ਵਾ, ਤੇ ਕੱਲ ਨੂੰ ਕੋਈ ਗੱਲ ਨਾ ਨਿਕਲੇ।
ਉਹ ਨਹੀਂ, ਮੈਂ ਨਹੀਂ ਯਾਰ ਕੋਈ ਕਹਿੰਦਾ।
ਹੈਂ?
ਲੈ ਜਾ ਤੂੰ, ਮੇਰੇ ਕੋਲ ਤੇ ਆਪ ਹਾਲਤ ਨਹੀਂ ਵੇਖੀ ਗਈ, ਕਿੰਨੀ ਕਮਜ਼ੋਰ ਹੋ ਗਈ ਬੀਬੀ।
ਆਹੋ, ਚਲੋ ਜੇ ਬੱਚੇ ਲੱਭਦੇ ਆ ਬਜ਼ੁਰਗ ਜਿਹੜੇ ਮਾਂ ਪਿਓ ਵਾ, ਤੇ ਜੇ ਹੁੰਦੇ ਉਹਨਾਂ ਦੇ ਬੱਚੇ, ਜੇ ਪੁੱਤ ਵਾ ਤੇ ਪੁੱਤ ਨਹੀਂ ਸਾਂਭਣੇ, ਧੀ ਹੈਗੀ ਤੇ ਧੀ ਨੇ ਤਾਂ ਸਾਂਭਣਾ ਹੀ ਆ।
ਮੇਰੀ ਗੱਲ ਸੁਣ, ਟਾਈਮ ਨਾਲ ਲਾ, ਕੰਮ ਮੈਨੂੰ ਬਹੁਤ ਜ਼ਿਆਦਾ ਆ, ਤੇ ਪਵਾ ਕੱਪੜੇ ਬੈਗ ਵਿੱਚ ਤੇ ਚੱਲੀਏ ਆਪਾਂ।
ਵੇਖ ਲਓ, ਕੋਈ ਫੇਰ ਸੋਚ ਲਓ।
ਉਹ ਮੈਂ ਸੋਚਿਆ ਹੀ ਯਾਰ, ਮੈਂ ਸੋਚ ਸਮਝ ਕੇ ਤੈਨੂੰ ਕਿਹਾ ਵਾ।
ਭੈਣ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਭਰਾ, ਕੀ ਹਾਲ ਆ? ਠੀਕ ਠਾਕ?
ਆ ਜਾਓ।
ਕੋਈ ਨਹੀਂ, ਬੈਠੋ ਬੈਠੋ, ਕੋਈ ਗੱਲ ਨਹੀਂ।
ਜੀ, ਬਿਲਕੁਲ।
ਹੋਰ ਸੁਣਾਓ, ਪਰਿਵਾਰ ਦਾ ਕੀ ਹਾਲ ਚਾਲ ਜੀ?
ਸਭ ਵਧੀਆ ਜੀ।
ਠੀਕ ਠਾਕ?
ਗਏ ਸੀ ਕਿਤੇ ਤੁਸੀਂ?
ਉਹ ਯਾਰ, ਇੱਥੇ ਨਾ ਅੱਡੇ ਤੇ ਹੀ ਕੰਮ ਹੀ ਥੋੜਾ ਜਿਹਾ।
ਠੀਕ ਆ, ਠੀਕ ਆ।
ਉਹ ਨਾ ਮਗਰ ਨਾ ਉਹ ਤਖਤਾ ਜਿਹਾ ਲਾਉਣਾ ਸੀ ਇੱਕ ਬੂਹੇ ਨੂੰ।
ਹਾਂਜੀ।
ਤੇ ਉਹਨੂੰ ਕਹਿਣ ਗਿਆ ਮਿਸਤਰੀ, ਤੇ ਕਹਿੰਦਾ ਵੀ ਮੈਂ ਚੱਲ ਸ਼ਾਮੀਂ ਆਊਂਗਾ।
ਮੈਂ ਲਾਇਆ ਸੀ ਫੋਨ ਤੇ ਅੱਗੇ ਲੱਗਣ ਨਹੀਂ ਡਿਆ ਫੋਨ, ਆਂਦੇ ਰੇਂਜ ਵਿੱਚ ਨਹੀਂਗਾ ਫੋਨ।
ਉਹ ਇੱਥੇ ਉਹ ਕਿਤੇ ਬਾਤ ਤੋਂ ਵੱਜ ਜਾਂਦਾ ਵਾ ਯਾਰ।
ਉਹ ਭਾਜੀ, ਮੈਂ ਤੁਹਾਨੂੰ ਇੱਕ ਗੱਲ ਕਰਨੀ ਆ।
ਕਾਹਦੀ ਪੁੱਤ ਕਰਨੀ ਆ?
ਗੱਲ ਇਹ ਆ ਵੀ ਮੈਂ ਮੰਮੀ ਨੂੰ ਲੈ ਚੱਲੀ ਆ।
ਤੇਰਾ ਦਿਮਾਗ ਖਰਾਬ ਆ? ਆ ਉਹਦਾ ਘਰ ਨੀਗਾ?
ਨਹੀਂ, ਦਿਮਾਗ ਨਹੀਂ, ਘਰ ਤੇ ਉਹਦਾ ਹੀ ਆ, ਪਰ ਤੁਹਾਨੂੰ ਮੈਂ ਅੱਗੇ ਵੀ ਆਈ ਦੱਸ ਕੇ ਗਈ ਸੀ ਸਾਰੀ ਗੱਲ ਨਾ, ਉਹ ਕੰਮ ਜਿਹੜਾ ਉੱਥੇ ਦਾ ਉੱਥੇ ਹੀ ਆ।
ਤੂੰ ਕਿਹੜੀ ਗੱਲੋਂ ਖੜਨਾ ਵਾ?
ਮੰਮੀ ਦਾ ਹਾਲ ਜਿਹੜਾ ਅੱਗੇ ਨਾਲੋਂ ਜ਼ਿਆਦਾ ਬੁਰਾ ਵਾ, ਤੇ ਉਹ ਜਿਹੜੀ ਉਹ ਹੁਣ ਇਹ ਗੱਲਾਂ ਬਰਦਾਸ਼ਤ ਕਰਨ ਦੀ ਉਹਦੀ ਹਿੰਮਤ ਨਹੀਂ ਹੈਗੀ। ਉਹ ਵਿਚਾਰੀ ਰੋਣ ਖਪਣ ਡਈ ਆ ਕਿ ਮੈਂ ਹੁਣ ਨਹੀਂ ਰਹਿ ਸਕਦੀ ਇੱਥੇ, ਜੋ ਵੱਡੇ ਕਰਦੇ ਉਹ ਤੋਂ ਵੱਧ ਮਾੜਾ ਸਲੂਕ ਮੇਰੇ ਨਾਲ ਹੁਣ ਇੱਥੇ ਹੋਣ ਡਿਆ ਵਾ।
ਮੇਰੀ ਗੱਲ ਸੁਣ ਲਾ, ਉਹਨੇ ਸਾਨੂੰ ਜੰਮਿਆ ਵਾ, ਸਾਡੀ ਮਾਂ ਵਾ, ਸਾਨੂੰ ਘੱਟ ਫਿਕਰ ਆ ਉਹਦਾ ਹੈ?
ਫਿਕਰ ਤਾਂ ਹੈਗਾ ਤੁਹਾਨੂੰ, ਪਰ ਤੁਸੀਂ ਕਿੱਥੇ ਰਹਿੰਦੇ ਜੇ? ਉਹਨੂੰ ਕਦੇ ਆ ਕੇ ਬੰਦਾ ਪੁੱਛੇ ਵੀ ਕਿੱਦਾਂ ਵਾ ਕਿੱਦਾਂ ਨਹੀਂ ਆ, ਉਹਦੇ ਤੁਹਾਨੂੰ ਚਿਹਰਾ ਨਹੀਂ ਦਿਖਦਾ ਵੀ ਕੀ ਬਣਿਆ ਵਾ।
ਇਹ ਤੇ ਹੁਣ ਉਹੀ ਗੱਲ ਕਰੇ ਤੇ ਕਰੇ ਨਾ।
ਉਹ ਕਿੰਨੀ ਕੁ ਵਾਰ ਦੱਸੇ ਤੁਹਾਨੂੰ? ਉਹ ਜਦੋਂ ਦੱਸਦੀ ਉਹ ਕਲਾ ਘਰ ਚ ਹੋ ਜਾਂਦੀ ਵਿਚਾਰੀ, ਕਲਾ ਤੋਂ ਡਰਦੀ ਤੁਹਾਡੇ ਨਾਲ ਨਾਂ ਨਹੀਂ ਲੈਂਦੀ ਵੀ ਤੁਸੀਂ ਦੋਵੇਂ ਜੀ ਆਪਸ ਵਿੱਚ ਕਪੱਤ ਕਰਨਾ ਵਾ। ਉਹ ਕਰੇ ਤੇ ਕਰੇ ਕੀ? ਉਹਨਾਂ ਨੇ ਫਿਰ ਹਾਰ ਹੰਭ ਕੇ ਮੈਨੂੰ ਫੋਨ ਲਾਇਆ ਵਾ ਵੀ ਮੈਂ ਇੱਥੇ ਬਹੁਤ ਔਖੀ ਆ ਤੇ ਮੇਰਾ ਕੋਈ ਹੱਲ ਕਰ ਆਣ ਕੇ। ਹੱਲ ਤੇ ਫਿਰ ਮੇਰੇ ਕੋਲ ਇਹੋ ਹੀ ਆ।
ਵੇਖ ਮੇਰੀ ਗੱਲ ਸੁਣ ਪ੍ਰਭ, ਮੈਂ ਕਿੰਨਾ ਕੁ ਆਪਣੀ ਮਾਂ ਨਾਲ ਕਰਨਾ, ਉਹਦਾ ਪੋਤਾ ਤਾਂ ਮਰ ਮਰ ਜਾਂਦਾ ਆਪਣੀ ਦਾਦੀ ਦੇ ਪਿੱਛੇ, ਠੀਕ ਨਹੀਂ?
ਤੇ ਤੁਸੀਂ ਕਿਹੜੇ ਘਰ ਬੈਠੇ ਰਹਿੰਦੇ ਜੇ? ਗੱਲ ਤੇ ਨਹੁੰ ਦੀ ਆ।
ਉਹ ਹੁਣ ਬਗਾਨੀ ਹੈਗੀ, ਹੁਣ ਕੀ ਬੰਦਾ ਕਿੰਨਾ ਕਿੰਨਾ ਕੁ ਲੜੇ ਕਿਸੇ ਕਿਸੇ ਗੱਲ ਤੋਂ, ਠੀਕ ਨਹੀਂ?
ਨਹੀਂ ਫਿਰ ਤੁਸੀਂ ਲੜਨਾ ਨਹੀਂ ਆ, ਸਮਝਾਉਣਾ ਨਹੀਂ ਆ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅਸੀਂ ਰੋਟੀ ਪਾਣੀ ਅਸੀਂ ਖਿਆਲ ਰੱਖਦੇ ਹੁਣ ਵੱਧ ਤੋਂ ਵੱਧ ਤੇ ਅਸੀਂ ਨਹੀਂ ਕਰ ਸਕਦੇ।
ਚਲੋ ਠੀਕ ਆ, ਤੁਸੀਂ ਖਿਆਲ ਰੱਖਦੇ ਜੇ, ਦਵਾਈ ਪਾਣੀ ਲੈ ਕੇ ਦਿੰਦੇ ਤੁਸੀਂ, ਪਰ ਆਹ ਜਿਹੜੀ ਬੇਇੱਜ਼ਤੀ ਆ ਹੁਣ ਉਹਦੇ ਕੋਲ ਨਹੀਂ ਬਰਦਾਸ਼ਤ ਹੁੰਦੀ ਤੇ ਉਹ ਵਿਚਾਰੀ ਤਰਲੇ ਲੈਣ ਡਈ ਆ ਵੀ ਮੈਂ ਇੱਥੇ ਨਹੀਂ ਰਹਿਣਾ ਹੁਣ। ਤੇ ਹੁਣ ਉਹਨੂੰ ਮੈਂ ਲੈ ਚੱਲੀ ਆ, ਇੱਥੇ ਰਹਿ ਲੈ ਜੇ ਉੱਥੇ ਰਹਿ ਲੈ ਇੱਕ ਬਰਾਬਰ, ਮੈਂ ਵੀ ਤੇ ਧੀ ਆ ਉਹਦੀ।
ਮੇਰੀ ਗੱਲ ਸੁਣ ਲਾ, ਤੂੰ ਲੈ ਗਈ ਨਾ, ਉਹਨਾਂ ਕਹਿਣਾ ਇਸ ਤਰ੍ਹਾਂ ਬਣੇ ਫਿਰਦੇ ਕਿੱਡੇ ਸਰਦਾਰ ਆਪਣੇ ਬਣੇ ਫਿਰਦੇ, ਤੇ ਸਾਡਾ ਜ਼ਰੂਰ ਨੱਕ ਵਢਾਉਣ ਲੱਗੇ ਵੀ ਪਿੰਡ 'ਚ।
ਚਲੋ ਆਹ ਗੱਲਾਂ ਤੇ ਪਹਿਲਾਂ,
ਪਤਾ ਤੇ ਲੋਕਾਂ ਨੂੰ ਲੱਗ ਹੀ ਜਾਣਾ ਵੀ ਕੁੜੀ ਕੋਲ ਚੱਲ ਗਈ ਹੈ, ਸਾਡੇ ਕਿਉਂ ਕੁੜੀਏ ਸਿਰ 'ਤੇ ਸੁਆਹ ਪਾਉਣ ਲੱਗੀ ਤੂੰ।
ਇਹ ਤੇ ਗੱਲਾਂ ਤੁਸੀਂ ਪਹਿਲਾਂ ਸੋਚਣੀਆਂ ਸੀ ਨਾ, ਤੇ ਜਾਂ ਫਿਰ ਤੁਸੀਂ ਉਹਨੂੰ ਵੱਢ ਕੇ ਰੱਖਦੇ ਵੀ ਜੋ ਕੁਛ ਹੋ ਗਿਆ ਹੋ ਗਿਆ, ਪਿੱਛੇ ਜੇ ਅੱਗੇ ਕੋਈ ਗੱਲ ਸੁਣੀ ਤੇ ਤੈਨੂੰ ਮੈਂ ਘਰੋਂ ਕੱਢ ਦੇਣਾ ਈ।
ਮੇਰੀ ਗੱਲ ਸੁਣ ਲਾ, ਅਸੀਂ ਉਹਦੇ ਹੁਣ ਛਿੱਤਰ ਮਾਰਦੇ ਚੰਗੇ ਲੱਗਦੇ ਆ? ਮੁੰਡਾ ਮੇਰੇ ਤੋਂ ਕਿੰਨਾ ਜਵਾਨ ਵਾ ਹੈ, ਅੱਜ ਵਿਆਹੀ ਤੇ ਅੱਜ ਨੋਹ ਘਰ ਆਉਂਦੀ ਆ, ਠੀਕ ਆ?
ਭਾਜੀ
ਸੜਕ ਤੇ ਸਾਡਾ ਘਰ ਆ, ਰੋਜ਼ ਤਮਾਸ਼ਾ ਲੱਗਦਾ, ਚੰਗਾ ਲੱਗਦਾ ਵਾ?
ਤੇ ਹੁਣ ਫਿਰ ਹੱਲ ਕੀ ਇਹ ਗੱਲ ਦਾ, ਤੁਸੀਂ ਦੱਸੋ?
ਉਹ ਹਾਲ ਕੀ ਆ, ਉਹਨੂੰ ਸਮਝਾ ਲੈਨੇ ਭਾਲ ਕੇ ਕਿ ਹੋਰ ਕੀ ਆ, ਕਿ ਏਡਾ
ਉਹ ਇੰਜ ਕਰੋ ਨਹੀਂ
ਸਮਝਾਇਆ ਤਾਂ ਅੱਗੇ ਵੀ
ਵੱਡਾ ਨਾ ਸਟੈਪ ਚੁੱਕੋ।
ਤੇ 2-4 ਦਿਨ ਸਾਡੇ ਕੋਲ ਘੁੰਮ ਆਉਣਗੇ ਨਹੀਂ ਤੇ।
ਨਹੀਂ, ਘੁੰਮਣ ਘੰਮਣ ਦਾ ਤਾਂ ਗੱਲ ਕਾਹਦੀ ਓ।
ਮੇਰੀ ਗੱਲ ਸੁਣ ਲਾ, ਲੈ ਜਾ, ਪਰ ਇਹ ਵੀ ਦਿਹਾੜੀ ਡੰਗ ਵਾਸਤੇ ਬਹੁਤਾ ਲੰਮਾ ਟਾਈਮ ਨਹੀਂ।
ਉਹ ਨਹੀਂ ਨਹੀਂ, ਆਹ ਕੰਮ ਹੂਟੇ ਮਾਟੇ ਰੋਜ਼ ਦੇ ਚੰਗੇ ਥੋੜੀ ਹੋ ਗਏ ਆ ਵੀ ਹਾਂ ਅੱਜ ਲੈ ਜਾਓ ਤੇ ਕੱਲ ਛੱਡ ਜਾਓ। ਮੈਂ ਤਾਂ ਪੱਕੇ ਪੈਰੀਂ ਆਈ ਲੈਣ ਵਾਸਤੇ ਆਪਣੀ ਮਾਂ ਨੂੰ।
ਚਲੋ ਜੇ ਕੰਮ ਹੀ ਕਰਾਉਣਾ ਨਾ, ਜਿੰਨਾ ਕੁ ਚਿਰ ਦਵਾਈ ਖਾਂਦੇ ਆ ਉਹਨਾਂ ਚਿਰ ਰੈਸਟ ਕਰਾ ਦਿਓ, ਮੁੜ ਕੇ ਚੱਲ ਕੰਮ ਹੀ ਕਰਦਾ ਬੰਦਾ ਠੀਕ ਹੋਵੇ ਤੇ ਬਹਿਣ ਨੂੰ ਉਹਦਾ ਜੀ ਕਰਦਾ ਵਾ।
ਉਹ ਯਾਰ ਮੇਰੀ ਗੱਲ ਸੁਣ ਉਹ ਗੁਰਜਿੰਦਰ, ਮੇਰੇ ਹੁੰਦੇ ਤੇ ਨਹੀਂ ਉਹ ਮਾਂ ਸਾਡੇ ਇੱਥੇ ਬੈਠੇ ਰਹਿੰਦੇ, ਮੇਰੇ ਜਿਹੇ ਬਾਅਦ 'ਚ ਕਿਤੇ ਆਉਣਾ ਜਾਣਾ ਵੀ ਪੈਂਦਾ ਵਾ ਯਾਰ, ਕਿਹੜੇ ਕਿਤੇ ਕਿੱਲੇ ਨਾਲ ਵੱਜੇ ਇੱਥੇ।
ਮੇਰੀ ਗੱਲ ਸੁਣੋ,
ਉਹ ਭਾਜੀ ਬੁੜੀਆਂ ਬੜੀਆਂ ਚਲਾਕ ਹੁੰਦੀਆਂ ਵਾ, ਇਹ ਬੰਦੇ ਸਾਹਮਣੇ ਨਹੀਂ ਬੋਲਦੀਆਂ, ਮਗਰੋਂ ਸਾਰੀ ਕਾਰਵਾਈ ਕਰਦੀਆਂ ਵਾ।
ਉਹੋ ਤੇ ਗੱਲ ਵਾ ਯਾਰ, ਦਿਮਾਗ ਖਰਾਬ ਹੋਇਆ ਵਾ।
ਤੇ ਕੰਮ ਉਹ ਕਰੇ ਵੀ ਕਿਉਂ ਹੁਣ? ਬਥੇਰਾ ਕੰਮ ਉਹਨੇ ਕੀਤਾ, ਕੰਮ ਕਰ ਕਰਕੇ ਸਾਨੂੰ ਏਡੇ ਤਕੜੇ ਕੀਤਾ ਵਾ।
ਨਹੀਂ ਕੰਮ ਕਰੇ ਵੀ ਕਿਉਂ, ਰੋਟੀਆਂ ਤੇ ਵੈਸੇ ਵੀ ਦੋ ਚਾਰ ਵਾਧੂ ਪੱਕ ਹੀ ਜਾਂਦੀਆਂ ਵਾ, ਉਹ ਰਾਤ ਉੱਠ ਖਾਣ ਡਈ ਆ।
ਆਹ ਹੁਣ ਇਹਨਾਂ ਦਾ ਘਰ ਵਾ, ਇਹ ਕਰੇ ਨਾ ਕਰੇ, ਉਹਨੇ ਕਦੇ ਇੰਟਰਫੇਅਰ ਕੀਤਾ ਵਾ ਇਹਦੇ ਕੰਮ 'ਚ ਵੀ ਤੂੰ ਆਹ ਨਹੀਂ ਕਰਨਾ, ਤੂੰ ਉਹ ਨਹੀਂ ਬਣਾਉਣਾ ਹੈ? ਆਪਣੇ ਆਪਣੀ ਮਸਤੀ 'ਚ ਲੱਗੀ ਰਹਿੰਦੀ, ਤੇ ਇਹਦਾ ਕੀ ਮਤਲਬ ਬਣਨਾ ਉਹਨੂੰ ਤੰਗੀ ਦੇਣ ਦਾ ਵੀ ਇਦਾਂ ਕਰ ਉਹ ਕਰ।
ਉਹ ਚੱਲ ਇੰਜ ਕਰੋ।
ਨਹੀਂ ਹੁੰਦਾ ਤਾਂ ਕੰਮ ਵਾਲੀ ਰੱਖ ਲੈ ਕੋਈ।
ਜ਼ਿਆਦਾ ਰੌਲਾ ਨਾ ਪਾਓ, ਆਪਾਂ ਵੀ ਹੁਣ ਜਾਣਾ ਵਾ, ਕੀ ਕਰੀਏ ਫਿਰ?
ਕਰਨਾ ਕੀ ਆ?
ਹਾਂ।
ਮੈਨੂੰ ਤਾਂ ਆਪ ਨਹੀਂ ਸਮਝ ਆਉਣ ਡਈ। ਜੇ ਤੇ ਭਾਈ ਤੁਸੀਂ ਗੱਲ ਨਿਬੇੜਨੀ ਆ ਚੱਜ ਨਾਲ ਤੇ ਠੀਕ ਵਾ, ਤੇ ਜੇ ਨਹੀਂ, ਜੇ ਰੋਜ਼ ਦਾ ਇਹੋ ਕੰਮ ਰੱਖਣਾ ਵਾ ਤੇ ਫਿਰ ਮੈਂ ਆਪਣੀ ਮਾਂ ਇੱਥੇ ਨਹੀਂ ਛੱਡਣੀ। ਤੁਹਾਡੇ ਵਿੱਚ ਤੇ ਮੇਰੇ 'ਚ ਕੋਈ ਫਰਕ ਥੋੜੀ ਆ? ਜੇ ਤੁਸੀਂ ਪੁੱਤ ਤੇ ਮੈਂ ਵੀ ਤਾਂ ਉਹਦੀ ਧੀ ਆ, ਮੈਂ ਨਹੀਂ ਖੜ ਸਕਦੀ ਉਹਨੂੰ?
ਓਏ ਆਹੋ, ਤੇ ਗੱਲ ਤੇ ਤੇਰੀ ਠੀਕ ਆ ਪੁੱਤ, ਮੈਂ ਹੁਣ ਕੀ ਕਰਾਂ ਯਾਰ?
ਆਹੋ।
ਮੈਂ ਤੇ ਨਾ ਬੜਾ ਲੱਕੋ ਫਾਇਆ ਆ ਗਿਆ ਬਹੁਤ, ਸੱਚੀ ਗੱਲ ਪੁੱਛੇ ਤੇ।
ਉਹ ਨਹੀਂ ਨਹੀਂ, ਜੇ ਤੁਸੀਂ ਗੱਲ ਨਿਬੇੜਨੀ ਆ, ਨਿਬੇੜਾ ਕਰਨਾ ਵਾ ਕਿ ਬਾਰ-ਬਾਰ ਮੇਰੀ ਮਾਂ ਦੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ, ਫਿਰ ਤੇ ਠੀਕ ਆ, ਜੇ ਨਹੀਂ ਤੇ ਫਿਰ ਆਪਾਂ ਲੈ ਜਾਣਾ ਬਸ।
ਤੁਸੀਂ ਨਾ ਐਡੀ ਛੇਤੀ ਫੈਸਲਾ ਨਾ ਲਓ, ਮੈਨੂੰ ਸਲਾਹ ਕਰ ਲੈਣ ਦਿਓ ਫਿਰ।
ਐਡੀ ਛੇਤੀ? ਮੈਂ ਕਿੰਨੇ ਦਿਨਾਂ ਬਾਅਦ ਫਿਰ ਮੁੜੀ ਆ।
ਆਹੋ।
ਉਹ ਮੇਰੀ ਮਾਂ ਉੱਥੇ ਦੀ ਉੱਥੇ
ਉਹ ਇੰਜ ਕਰੋ ਭਾਜੀ,
ਹੈਂ?
ਹੀ ਆ।
ਤੁਸੀਂ ਕਰੋ ਜੀਵਨ ਦੇ ਨਾਲ ਗੱਲ, ਭਲਾ ਕੀ ਕਹਿੰਦੀ ਆ।
ਹਾਂ। ਆਹੋ, ਫਿਰ ਯਾਰ ਇਸ ਤਰ੍ਹਾਂ ਹੀ ਹੁਣ ਕਪੱਤ ਪੁੰਦੇ ਘਰ ਚੰਗੇ ਲੱਗੀਦਾ ਵਾ। ਤੈਨੂੰ ਮੈਂ ਦੱਸੀ ਤੇ ਗੱਲ ਹੈਗੀ, ਮੈਂ ਇਸ ਗੱਲੋਂ ਬਹੁਤਾ ਨੀਗਾ ਕਹਿੰਦਾ ਤੇ ਤੇਰੇ ਹੁੰਦਿਆਂ ਮੈਂ ਕਿਹਾ ਮੈਂ ਕੰਨ ਕੱਸ ਕੇ ਕਹਿ ਦਿੰਦਾ ਵੀ ਸਾਡਾ ਕਿਉਂ ਜਲੂਸ ਕਢਾਉਣ ਲੱਗੀ ਆ।
ਚੱਲ ਤੁਸੀਂ ਵੇਖ ਲਓ ਆਪਣਾ ਹਿਸਾਬ।
ਨਹੀਂ, ਲੜਾਈ ਨਾ ਪਾਇਓ ਘਰ ਵਿੱਚ, ਫਿਰ ਫਾਇਦਾ ਕੀ ਆ?
ਪਰ ਇਹਨੂੰ ਅਕਲ ਨਹੀਂ ਆਉਣੀ ਲੱਗਦੀ ਗੱਲ।
ਜੇ ਤੁਹਾਡੀ ਮੰਨਦੀ ਆ ਠੀਕ ਆ, ਨਹੀਂ ਮੰਨਦੀ ਤੇ ਫਿਰ ਕੋਈ ਨਹੀਂ, ਮੈਂ ਆਪਣੀ ਮਾਂ ਲੈ ਆਉਂਦੀ ਆ।
ਚੱਲ ਕੋਈ ਨਾ ਭੈਣੇ, ਤੂੰ ਐਡੀ ਕਾਹਲੀ ਨਾ ਵਗ ਤੇ ਮੈਂ ਆਇਆ ਹੀ ਹਾਂ। ਫੜ ਕੇ ਨਾ ਬੁੱਢੀ ਨੇ ਮੇਰਾ ਨੱਕ ਵਢਾਤਾ, ਧਰਨਾ ਲੈ ਕੇ ਸਾਰੇ ਰਿਸ਼ਤਿਆਂ ਦੇ ਸਿਰ ਤੇ ਸੁਆਹ ਪਾਉਣ ਲੱਗੀ ਮੇਰੇ।
ਚੱਲ ਕਰ ਲਓ ਆਪਣੀ ਸਲਾਹ। ਮੰਨਣਾ ਤਾਂ ਹੈ ਨਹੀਂ ਉਹਨੇ, ਪਤਾ ਮੈਨੂੰ ਉਹਦੇ ਕਰਤੂਤਾਂ ਦਾ ਕਿੱਥੋਂ ਤੱਕ ਵਾ। ਜੇ ਮੰਨਣਾ ਹੁੰਦਾ ਜਿੱਦਣ ਮੈਂ ਉਦਣ ਆਈ ਉਦਣ ਨਾ ਮੰਨਦੀ।